ਸਾਡੇ ਪਿੰਡ ਦੇ ਵਿੱਚ ਜਿੰਨੀ ਵੀ ਤਕਰੀਬਨ ਸੁਪਰ ਸੀਡਰ ਨਾਲ, ਹੈਪੀ ਸੀਡਰ ਨਾਲ ਜਾਂ ਦੂਜੇ ਮਲਚ ਨਾਲ ਜਿੰਨੀ ਵੀ ਸਿੱਧੀ ਬਿਜਾਈ ਕੀਤੀ ਗਈ, ਜਿਹਨੇ ਅੱਗ ਨਹੀਂ ਲਾਈ, ਤਕਰੀਬਨ ਸਾਰੀ ਫਸਲ ਨੂੰ ਸੁੰਡੀ ਪੈ ਗਈ ਹੈ। ਇਹਦੀ ਭਰਪਾਈ ਹੁਣ ਸਰਕਾਰ ਕਰੇ। ਜਦੋਂ ਸਾਡੇ ਉੱਤੇ ਤਰ੍ਹਾਂ ਤਰ੍ਹਾਂ ਦੀਆਂ ਕੰਡੀਸ਼ਨਾਂ ਲਾਈ ਜਾਂਦੀਆਂ ਵੀ ਤੁਸੀਂ ਅੱਗ ਨਹੀਂ ਲਾਉਣੀ, ਤੁਹਾਡੇ ਤੇ ਰੈੱਡ ਐਂਟਰੀਆਂ ਹੋਣਗੀਆਂ, ਤੁਹਾਡੇ ਇੱਥੇ FI ਦਰਜ ਹੋਊਗੀ, ਫਿਰ ਇਹਦਾ ਮਸਲਾ ਤਾਂ ਇਹੀ ਆ ਵੀ ਕਿਸਾਨ ਨੂੰ ਹੀ ਮਾਰ ਦੇਣ, ਦੇਣਾ ਹੀ ਕੁਛ ਨਹੀਂ।
ਪਰਾਲੀ ਦਾ ਜਦੋਂ ਅੱਗ ਲੱਗ ਜਾਂਦੀ ਹੈ, ਉਹ ਤਾਂ ਸਣੇ ਸਕੂਲ ਚੋਂ ਮਾਸਟਰ ਵੀ ਪੜ੍ਹਾਈ ਛੱਡ ਕੇ ਬੱਚਿਆਂ ਦੀ ਖੇਤਾਂ 'ਚ ਪਹੁੰਚ ਜਾਂਦੇ ਆ, ਤੇ ਹੁਣ ਕੋਈ ਪ੍ਰਸ਼ਾਸਨ ਨਹੀਂ ਇੱਥੇ ਪਹੁੰਚਿਆ ਵੀ ਕਣਕ ਨਹੀਂ ਉੱਗਰੀ।
ਜ਼ਿਲ੍ਹੇ ਦੇ ਅਫਸਰ ਆ ਗਏ, ਬਲਾਕ ਦੇ ਆ ਗਏ, ਉਹਨਾਂ ਨੇ ਦੇਖ ਕੇ ਉਹਨੂੰ ਇਹੀ ਰਾਏ ਦਿੱਤੀ ਵੀ ਅੱਗ ਲਾ ਲਾ ਬਾਈ, ਰੇਹ ਵੀ ਉਹਨੂੰ ਕੁਛ ਉਪਲਬਧ ਕਰਾਈ, ਬੀਜ ਵੀ ਬੁਲਾਇਆ, ਉਹਦੇ ਕਰਕੇ ਉਹ ਅੱਜ ਬੀਜ ਰਿਹਾ ਦੁਬਾਰਾ। ਖਰਚਾ ਉਹਨੂੰ
ਪ੍ਰਸ਼ਾਸਨ ਖੁਦ ਕਹਿ ਰਿਹਾ ਕਿ ਅੱਗ ਲਾ ਲਓ,
ਆਖਿਆ ਫਿਰ ਉਹ ਤਾਂ ਹੀ ਉਹਦਾ ਹੱਲ ਹੀ ਨਹੀਂ ਜੀ।
ਪਰਾਲੀ ਨੂੰ ਅੱਗ ਲਾਈ ਨਹੀਂ ਸੀ ਪਹਿਲਾਂ?
ਕਿਸੇ ਵਾਰ ਨਹੀਂ ਲਾਈ, ਕਿਸੇ ਵਾਣ 'ਚ ਸਾਰਾ ਹੀ ਰੱਖਿਆ ਸੀ ਵਾਣ।
ਤੇ ਮਹਿਕਮੇ ਨੇ ਕਾਰਨ ਦੱਸਿਆ ਕੋਈ ਕਾਰਨ ਕੀ ਹੈ?
ਹਾਂ, ਇਹਦਾ ਦੱਸਿਆ ਉਹਨਾਂ ਨੇ ਵੀ ਸੈਨਿਕ ਸੁੰਡੀ ਹੈ ਜਿਹੜੀ ਰਾਤ ਦੇ ਸਮੇਂ ਖਾਂਦੀ ਹੈ, ਦਿਨੇ ਨਹੀਂ ਮਤਲਬ ਉੱਤੇ ਆਉਂਦੀ।
ਖਰਚਾ ਕਿੰਨਾ ਤੁਹਾਡਾ ਦੁਬਾਰਾ ਆ ਰਿਹਾ ਤੇ ਪਹਿਲਾਂ ਕਿੰਨਾ ਆਇਆ ਸੀ?
5000 ਪਹਿਲਾਂ ਲੱਗ ਗਿਆ ਸੀ ਕਿੱਲੇ ਦਾ, ਸਣੇ ਵੀ ਖਾਦ ਦਵਾਈਆਂ ਦਵਾਈਆਂ ਲਾਈਆਂ, ਪੰਜ ਹੀ ਹੁਣ ਆ ਰਿਹਾ ਜੀ।
ਇੱਥੋਂ ਦੇ ਮਾਸਟਰ ਹੈ, ਇੱਥੋਂ ਦੀ ਪੁਲਿਸ ਹੈ, ਕੀ ਗੱਲ ਇਹ ਮਾਸਟਰਾਂ ਦਾ ਇਹ ਅੱਗ ਬੁਝਾਉਣ ਤੇ ਇਹਨਾਂ ਨੂੰ ਲਾਇਆ ਗਿਆ? ਇਹ ਅੱਗ ਬੁਝਾਉਣ ਦਾ ਇਹਨਾਂ ਦਾ ਮਕਸਦ ਹੈ। ਇਹਨਾਂ ਦਾ ਕੋਈ ਡਿਊਟੀ ਅੱਗ ਬੁਝਾਉਣ ਤੇ ਥੋੜ੍ਹੋ ਭਰਤੀ ਕੀਤੇ ਗਏ ਹੈ। ਇਹਨਾਂ ਨੂੰ ਫਿਰ ਫਾਇਰ ਬ੍ਰਿਗੇਡਾਂ 'ਚ ਰੱਖ ਲੈਂਦੇ, ਉੱਥੇ ਲਾ ਲੈਂਦੇ ਅੱਗ ਬੁਝਾਊ ਮਹਿਕਮੇ 'ਚ। ਕੋਈ DAP ਦਾ ਪ੍ਰਬੰਧ ਨਹੀਂ, ਅੱਧੇ ਕਿਸਾਨਾਂ ਕੋਲੇ DAP ਹੈ ਨਹੀਂ। ਕਿਸਾਨਾਂ ਨੇ ਤਾਂ DAP ਤੋਂ ਬਿਨਾਂ ਕੁਝ ਸੁਫਰ ਪਾ ਕੇ ਬੀਜੀ ਹੈ ਕੁਛ ਕੁਛ ਕਣਕ ਤਾਂ ਸਾਨੂੰ ਪਤਾ ਵੀ ਸਾਡੀ ਵੈਸੇ ਨਹੀਂ ਹੋਣੀ ਸੀ, ਊਂ ਵੀ ਘਟ ਜਾਣੀ ਸੀ ਸਮੇਂ ਦੇ ਹਿਸਾਬ ਨਾਲ ਹੀ।
ਸਾਨੂੰ ਕਿਹਾ ਗਿਆ ਵੀ ਅੱਗ ਨਾ ਲਾਓ, ਹਾਲਾਂਕਿ 14 ਕਿੱਲੇ ਮੈਂ ਹੈਪੀ ਸੀਡਰ ਨਾਲ ਬੀਜੇ ਆ। ਉਹ ਕਹਿੰਦੇ ਰਾਤ ਨੂੰ ਸਪਰੇਆਂ ਕਰੋ, ਰਾਤ ਨੂੰ ਸਪਰੇਆਂ ਦੱਸੋ, ਅਸੀਂ ਦਿਨੇ ਵੀ ਖੇਤਾਂ ਦਾ ਕੰਮ ਕਰਨੇ ਆ ਤੇ ਰਾਤ ਨੂੰ ਜਾ ਕੇ ਹੁਣ ਸਪਰੇਅ ਕਰਨੀ, ਸੈਨਿਕ ਸੁੰਡੀ ਪੈ ਗਈ ਆ ਵੀ ਰਾਤ ਨੂੰ ਸਪਰੇਅ ਕਰੋ।
ਜੇ ਸਾਡੇ ਕਣਕ ਨਾ ਹੋਈ, ਸਾਡੇ ਜਿਹੜੇ ਇੱਥੋਂ ਦੇ ਲੋਕਾਂ ਦੇ ਹਾਲਾਤ ਮਾੜੇ ਹੋ ਜਾਣੇ। ਜਿਹੜਾ Punjab ਹੈ, Punjab ਸਿਰਫ ਖੇਤੀਬਾੜੀ ਤੇ ਨਿਰਭਰ ਸੂਬਾ ਹੈ। ਜੇ ਇੱਥੇ ਸਾਡੀ ਖੇਤੀਬਾੜੀ ਨਹੀਂ ਹੁੰਦੀ ਤਾਂ Punjab ਦੇ ਲੋਕਾਂ ਦੇ ਚੁੱਲ੍ਹੇ ਇੱਥੇ ਦੇ ਨਹੀਂ ਚੱਲਣੇ, ਸਾਡਾ ਭਵਿੱਖ ਆਉਣ ਵਾਲਾ ਖਤਰੇ ਦੇ ਵਿੱਚ ਹੈ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਇਸ ਵਾਰ ਪਰਾਲੀ ਨੂੰ ਅੱਗ ਲੱਗੀ ਆ, ਪਰ ਕਈ ਕਿਸਾਨ ਜਿਨ੍ਹਾਂ ਨੇ ਸੋਚਿਆ ਕਿ ਆਪਾਂ ਪਰਾਲੀ ਨੂੰ ਅੱਗ ਨਾ ਲਾਈਏ, ਸਿੱਧੀ ਬਿਜਾਈ ਕਰ ਦਈਏ, ਕਣਕ ਸਿੱਧੀ ਬੀਜ ਦਈਏ, ਪਰ ਉਹਨਾਂ ਦੀ ਜਿਹੜੀ ਕਣਕ ਹੈ ਉਹਦੇ ਵਿੱਚ ਸੁੰਡੀ ਪੈ ਚੁੱਕੀ ਆ। ਲਗਭਗ ਹਰ ਇੱਕ ਦੇ ਜਿਹੜੇ ਖੇਤਾਂ ਦੇ ਵਿੱਚ ਇਸ ਵਕਤ ਗੁਲਾਬੀ ਸੁੰਡੀ ਹੈ ਜਿਹੜੀ ਉਹ ਦਸਤਕ ਦੇ ਚੁੱਕੀ ਹੈ। ਗੱਲਬਾਤ ਕਰਦੇ ਹਾਂ, ਪਿੰਡ ਦਲ ਸਿੰਘ ਵਾਲਾ ਵਿਖੇ ਪਹੁੰਚੇ ਹਾਂ, ਲੋਕ ਇਕੱਠੇ ਹੋਏ ਨੇ, ਸੁੰਡੀਆਂ ਪੈ ਚੁੱਕੀਆਂ ਨੇ ਕਣਕਾਂ ਦੇ ਵਿੱਚ। ਸਭ ਤੋਂ ਪਹਿਲਾਂ ਪ੍ਰਧਾਨ ਜੀ, ਕੀ ਮਾਮਲਾ, ਕਿੰਨੇ ਮਾਮਲੇ ਸਾਹਮਣੇ ਆਏ ਹੁਣ ਤੱਕ?
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਛਿੰਦਾ ਸਿੰਘ, ਜੈਤੋ ਦਾ ਬਲਾਕ ਦਾ ਆਗੂ ਹਾਂ। ਜੋ ਅੱਜ ਦਾ ਵਿਸ਼ਾ ਇਹ ਹੈ, ਸਾਡੇ ਝੋਨੇ ਦੀ ਜਿਹੜੀ ਪਰਾਲੀ ਨੂੰ ਅੱਗ ਲਾਉਣ ਤੋਂ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਸਾਨੂੰ ਹਰ ਵੇਲੇ ਰੋਕ ਰਿਹਾ, ਉਹਦੇ ਉੱਤੇ ਅੱਜ ਜੋ ਇਕੱਠ ਹੋਇਆ ਸਾਡਾ, ਸਾਡੇ ਪਿੰਡ ਦੇ ਵਿੱਚ ਜਿੰਨੀ ਵੀ ਤਕਰੀਬਨ ਸੁਪਰ ਸੀਡਰ ਨਾਲ, ਹੈਪੀ ਸੀਡਰ ਨਾਲ ਜਾਂ ਦੂਜੇ ਮਲਚ ਨਾਲ ਜਿੰਨੀ ਵੀ ਸਿੱਧੀ ਬਿਜਾਈ ਕੀਤੀ ਗਈ, ਜਿਹਨੇ ਅੱਗ ਨਹੀਂ ਲਾਈ, ਤਕਰੀਬਨ ਸਾਰੀ ਫਸਲ ਨੂੰ ਸੁੰਡੀ ਪੈ ਗਈ ਹੈ। ਕਿਉਂ ਜਦੋਂ ਇੱਥੋਂ ਅਸੀਂ ਪ੍ਰਸ਼ਾਸਨ ਨੂੰ ਇੱਥੇ ਇਦੋਂ ਪਹਿਲਾਂ ਸੱਦਿਆ ਵੀ ਗਿਆ, ਸਾਡੇ ਗੁਰਪ੍ਰੇਮ ਸਿੰਘ ਹੈਗਾ ਇੱਥੋਂ ਕਿਸਾਨ, ਉਹਦੇ 6-7 ਏਕੜ ਨੂੰ ਜਾਣੀ ਕਹਿਣ ਦਾ ਮਤਲਬ ਵੀ ਤਬਾਹ ਹੀ ਕਰਤਾ ਸੁੰਡੀ ਨੇ। ਉਹ ਜਾ ਕੇ ਤੁਸੀਂ ਦੇਖ ਸਕਦੇ ਹੋ। ਉੱਥੇ ਅਸੀਂ SDM ਸਾਹਿਬ ਦੇ ਧਿਆਨ 'ਚ ਲਿਆਂਦਾ, ਚੀਫ ਸਾਹਿਬ ਆਏ, ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਇਹ ਦੱਸਿਆ ਵੀ ਇਹ ਤਾਂ ਵਾਹ ਕੇ ਬੀਜਣੀ ਪੈਣੀ ਹੈ ਤੁਹਾਨੂੰ, ਤੇ ਵੀ ਵਾਹ ਕੇ ਬੀਜ ਲਓ ਵੀ ਸੁੰਡੀ ਜ਼ਿਆਦਾ ਹੈ। ਉਸ ਤੋਂ ਬਾਅਦ ਸਾਡੇ ਕਿਸਾਨਾਂ ਨੂੰ ਇਹ ਦੱਸਿਆ ਗਿਆ ਵੀ ਜਿਹੜੀ ਇਹ ਹਮਲਾ ਕਰਦੀ ਹੈ ਨਾ ਸੁੰਡੀ, ਇਹ ਗੁਲਾਬੀ ਸੁੰਡੀ ਨਹੀਂ, ਇਹ ਸੈਨਿਕ ਸੁੰਡੀ ਹੈ। ਕਿਉਂ ਸਾਨੂੰ ਤਾਂ ਇਹਨਾਂ ਬਿਮਾਰੀਆਂ ਦੇ ਨਾਮ ਦਾ ਵੀ ਨਹੀਂ ਪਤਾ, ਇਹੋ ਜਿਹੀਆਂ ਸੁੰਡੀਆਂ ਦੇ ਨਾਮ ਦਾ ਵੀ ਨਹੀਂ ਪਤਾ। ਇਹ ਰਾਤ ਨੂੰ ਹਮਲਾ ਕਰਦੀ ਹੈ, ਤੁਸੀਂ ਇਹਨੂੰ ਰਾਤ ਨੂੰ ਆ ਕੇ ਦੇਖੋ। ਸਾਡੇ ਕੁਝ ਕਿਸਾਨਾਂ ਨੇ ਜਾ ਕੇ ਜਦੋਂ ਰਾਤ ਨੂੰ ਦੇਖਿਆ ਗਿਆ, ਤਕਰੀਬਨ ਜਿੰਨੀ ਵੀ ਖੇਤੀ ਸਾਡੇ ਪਿੰਡ ਦੇ ਵਿੱਚ ਬੀਜੀ ਗਈ ਹੈ, ਸਾਰੇ ਦੇ ਵਿੱਚੋਂ ਸੁੰਡੀ ਮਿਲ ਰਹੀ ਹੈ। ਯਾਨੀ ਕਣਕ ਇਹ ਮੇਰੇ ਏਰੀਏ 'ਚ ਇਹ ਲੱਗਦਾ ਵੀ ਜਿਹੜੀ ਕਣਕ ਹੈ ਸਾਡੇ ਜਿੰਨੀ ਵੀ ਸੁਪਰ ਸੀਡਰ ਦੀ ਇਹ ਜਿੰਨੀ ਵੀ ਸਿੱਧੀ ਬਿਜਾਈ ਕੀਤੀ ਹੈ, ਇਹ ਕਣਕ ਸਾਰੀ ਦਾ ਨੁਕਸਾਨ ਹੋਣਾ ਹੈ। ਇਹਦੇ ਵਿੱਚ ਇੱਥੋਂ ਦੀ ਸਰਕਾਰ, ਇੱਥੋਂ ਦਾ ਪ੍ਰਸ਼ਾਸਨ ਜ਼ਿੰਮੇਦਾਰ ਹੈ। ਜਿਹੜਾ ਸਾਡੇ ਕਿਸਾਨਾਂ ਦਾ ਨੁਕਸਾਨ ਹੋ ਗਿਆ, ਇਹਦੀ ਭਰਪਾਈ ਹੁਣ ਸਰਕਾਰ ਕਰੇ। ਜਦੋਂ ਸਾਡੇ ਉੱਤੇ ਤਰ੍ਹਾਂ ਤਰ੍ਹਾਂ ਦੀਆਂ ਕੰਡੀਸ਼ਨਾਂ ਲਾਈ ਜਾਂਦੀਆਂ ਵੀ ਤੁਸੀਂ ਅੱਗ ਨਹੀਂ ਲਾਉਣੀ, ਤੁਹਾਡੇ ਤੇ ਰੈੱਡ ਐਂਟਰੀਆਂ ਹੋਣਗੀਆਂ, ਤੁਹਾਡੇ ਇੱਥੇ FI ਦਰਜ ਹੋਊਗੀ, ਫਿਰ ਇਹਦਾ ਮਸਲਾ ਤਾਂ ਇਹੀ ਆ ਵੀ ਕਿਸਾਨ ਨੂੰ ਹੀ ਮਾਰ ਦੇਣ, ਦੇਣਾ ਹੀ ਕੁਛ ਨਹੀਂ। ਇਹ ਕਿਸਾਨ ਨੂੰ ਅੰਨਦਾਤਾ ਜਿਹੜਾ ਕਹਿੰਦੇ ਸੀ, ਪਰ ਅੱਜ ਇਹਨਾਂ ਨੇ ਮਿੱਟੀ 'ਚ ਰੋਲਣ ਜੋਗਾ ਹੀ ਛੱਡਤਾ। ਕਿਸਾਨਾਂ ਦੇ ਹਾਲਾਤ ਕੀ ਹੋਣਗੇ? ਜਦੋਂ ਇੱਥੇ ਪ੍ਰਸ਼ਾਸਨ ਆਉਂਦਾ, ਉਹ ਇੱਕ ਗੱਲ ਕਹਿੰਦਾ ਸਾਨੂੰ ਵੀ ਸਾਡਾ ਰੋਟੀ ਦਾ ਮਸਲਾ ਹੈ, ਸਾਡਾ ਰੋਟੀ ਦਾ ਮਸਲਾ, ਅਸੀਂ ਸਰਕਾਰ ਸਾਡੇ ਤੇ ਜ਼ੋਰ ਪਾਉਂਦੀ ਹੈ, ਸਾਨੂੰ ਆਉਣਾ ਪੈਂਦਾ ਹੈ। ਚਲੋ ਉਹਨਾਂ ਦੇ ਬੱਚਿਆਂ ਦਾ ਮਸਲਾ, ਉਹਨਾਂ ਦੀ ਰੋਟੀ ਦਾ ਮਸਲਾ ਹੈ, ਤੇ ਆ ਕਿਸਾਨਾਂ ਦੇ ਬੱਚੇ ਕਿੱਥੇ ਜਾਣਗੇ ਜੇ ਕਣਕ ਵੀ ਨਾ ਹੋਈ? ਪਹਿਲਾਂ ਪਿੱਛੇ ਸਾਨੂੰ ਝੋਨੇ ਦੇ ਵਿੱਚ ਰੋਲਿਆ, ਸਾਡੇ ਸਾਥੀ ਦੱਸ ਕੇ ਗਏ ਆ। ਇਸ ਕਰਕੇ ਹੁਣ ਸਾਨੂੰ ਕਣਕ ਦੇ ਉੱਤੇ ਇਹ ਯਾਨੀ ਕਿ ਇਸ ਤਰ੍ਹਾਂ ਨੁਕਸਾਨ ਹੋ ਰਿਹਾ ਸਾਡੇ। ਜੇ ਸਾਡੇ ਕਣਕ ਨਾ ਹੋਈ, ਸਾਡੇ ਜਿਹੜੇ ਇੱਥੋਂ ਦੇ ਲੋਕਾਂ ਦੇ ਹਾਲਾਤ ਮਾੜੇ ਹੋ ਜਾਣੇ। ਜਿਹੜਾ Punjab ਹੈ, Punjab ਸਿਰਫ ਖੇਤੀਬਾੜੀ ਤੇ ਨਿਰਭਰ ਸੂਬਾ ਹੈ। ਜੇ ਇੱਥੇ ਸਾਡੀ ਖੇਤੀਬਾੜੀ ਨਹੀਂ ਹੁੰਦੀ ਤਾਂ Punjab ਦੇ ਲੋਕਾਂ ਦੇ ਚੁੱਲ੍ਹੇ ਇੱਥੇ ਦੇ ਨਹੀਂ ਚੱਲਣੇ, ਸਾਡਾ ਭਵਿੱਖ ਆਉਣ ਵਾਲਾ ਖਤਰੇ ਦੇ ਵਿੱਚ ਹੈ।
ਜੀ, ਜਿਵੇਂ ਝੋਨੇ ਦੀ ਪਹਿਲਾਂ ਫਸਲ ਦਾ ਨੁਕਸਾਨ ਲਗਾਤਾਰ ਹੋ ਰਿਹਾ, ਮੰਡੀਆਂ ਵਿੱਚ ਰੁਲ ਰਹੇ ਕਿਸਾਨ, ਉਹਨਾਂ ਨੂੰ ਉਮੀਦ ਸੀ ਕਿ ਚਲੋ ਕਣਕ ਬੀਜਾਂਗੇ ਥੋੜ੍ਹੇ ਸੌਖੇ ਹੋਵਾਂਗੇ, ਪਰ ਹੁਣ ਕਣਕ ਦੇ ਵਿੱਚ ਵੀ ਹਮਲੇ ਹੋ ਗਏ।
ਵੇਖੋ ਜੀ, ਪਹਿਲਾਂ ਜਿਹੜੀ ਕਣਕ ਦਾ ਫਸਲ ਤਾਂ ਸਾਨੂੰ ਤਾਂ ਪਹਿਲਾਂ ਹੀ ਕਿਸਾਨਾਂ ਨੂੰ ਪਤਾ, ਠੀਕ ਹੈ। ਇੱਥੋਂ ਦੇ ਡਾਕਟਰ ਆਉਂਦੇ ਆ, ਇੱਥੋਂ ਦੇ ਯੂਨੀਵਰਸਿਟੀਆਂ ਦੇ ਅਫਸਰ ਆਉਂਦੇ ਆ, ਉਹ ਤਾਂ ਇੱਕ ਫਾਰਮੈਲਿਟੀ ਰੂਪ ਤੇ ਲੱਗੇ ਹੋਏ ਆ, ਸਾਰੇ ਸਿਫਾਰਸ਼ੀ ਲੱਗੇ ਆ, ਉਹਨਾਂ ਨੂੰ ਕੋਈ ਇਸੇ ਬਾਰੇ ਨਹੀਂ ਪਤਾ। ਸਾਡੇ ਅਸਲ ਡਾਕਟਰ ਤਾਂ ਸਾਡੇ ਆ ਕਿਸਾਨ ਹੈ, ਜਿਨ੍ਹਾਂ ਨੂੰ 50-50, 60-60, 100-100 ਸਾਲ ਸਾਡੇ ਬਜ਼ੁਰਗਾਂ ਨੇ ਖੇਤੀ ਕੀਤੀ ਆ। ਸਾਡੇ ਅੱਜ ਵੀ ਸਾਥੀਆਂ ਨੂੰ 100-100, 50-50 ਸਾਲ ਹੋ ਗਿਆ ਖੇਤੀ ਕਰਦਿਆਂ ਨੂੰ। ਅਸਲ ਇਹਨਾਂ ਨੂੰ ਪਤਾ ਵੀ ਖੇਤੀ ਹੁੰਦੀ ਕਿਵੇਂ ਹੈ। ਸਾਨੂੰ ਤਾਂ ਪਹਿਲਾਂ ਹੀ ਪਤਾ ਵੀ ਜਿਹੜੀ ਕਣਕ ਦੀ ਫਸਲ ਆ ਸਾਡੀ ਇੱਥੇ ਘਟੂਗੀ। ਘਟਣ ਨੂੰ ਹੁਣ ਤੁਸੀਂ ਇਹ ਹਿਸਾਬ ਲਾ ਲਓ ਵੀ 2 ਮਹੀਨਿਆਂ ਦੇ ਕਰੀਬ ਹੋ ਚੱਲੇ ਆ ਮੰਡੀਆਂ ਚੱਲੀਆਂ ਨੂੰ, ਹਜੇ ਤੱਕ ਕਿਸਾਨ ਮੰਡੀਆਂ 'ਚ ਬੈਠਾ, ਕੋਈ DAP ਦਾ ਪ੍ਰਬੰਧ ਨਹੀਂ। ਅੱਧੇ ਕਿਸਾਨਾਂ ਕੋਲੇ DAP ਹੈ ਨਹੀਂ। ਜਦੋਂ ਚੀਫ ਸਾਹਿਬ ਨੂੰ ਅਸੀਂ ਪਰਸੋਂ ਕਿਹਾ, ਅਸੀਂ ਦੱਸਿਆ ਉਹਨਾਂ ਨੂੰ ਵੀ ਸਾਡੇ ਇੱਥੇ ਸੋਸਾਇਟੀ ਦੇ ਵਿੱਚ ਸਿਰਫ 800-850 ਗੱਟਾ ਆਇਆ DAP ਦਾ, ਜਿੱਥੇ ਕਿ 1800-1900 ਗੱਟਾ ਲੱਗਦਾ। ਹੁਣ ਇੰਨੀ DAP ਕਿੱਥੋਂ ਆਊਗੀ? ਕਿਸਾਨਾਂ ਨੇ ਤਾਂ DAP ਤੋਂ ਬਿਨਾਂ ਕੁਝ ਸੁਫਰ ਪਾ ਕੇ ਬੀਜੀ ਹੈ ਕੁਛ ਕੁਛ ਕਣਕ ਤਾਂ ਸਾਨੂੰ ਪਤਾ ਵੀ ਸਾਡੀ ਵੈਸੇ ਨਹੀਂ ਹੋਣੀ ਸੀ, ਊਂ ਵੀ ਘਟ ਜਾਣੀ ਸੀ ਸਮੇਂ ਦੇ ਹਿਸਾਬ ਨਾਲ ਹੀ। ਬਾਕੀ ਉਧਰੋਂ ਆ ਜਿਹੜੀ ਮਾਰ ਪੈ ਗਈ ਹੈ, ਇਹ ਤਾਂ ਫਿਰ ਜਮਾਂ ਹੀ ਕਿਸਾਨਾਂ ਦਾ ਤੁਹਾਨੂੰ ਪਤਾ ਵੀ ਜਿੰਨਾ ਵੀ ਕਿਸਾਨਾਂ ਦੇ ਜਿਹੜੇ ਕੋਈ ਚਾਰ ਲੈਣੇ ਦੇ ਪਰ ਝੋਨਿਆਂ ਚੋਂ ਸਾਡੇ ਠੇਕੇ ਪੂਰੇ ਨਹੀਂ ਹੋਏ, 75 75 ਨੂੰ ਵਾਹਨ ਲਏ ਆ, ਹੁਣ ਇਧਰੋਂ ਕਣਕ ਨਹੀਂ ਹੋਊਗੀ ਕਿਸਾਨਾਂ ਦੇ, ਵੇਖ ਲਓ ਵੀ ਕਿਹੋ ਜਿਹਾ ਹਾਲਾਤ ਹੈ। ਇਹ ਸਿਰਫ ਦਾ ਸਿਰਫ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਤੇ ਉਸੇ ਕਾਰਪੋਰੇਟ ਘਰਾਣਿਆਂ ਦੇ ਹੱਕ 'ਚ ਸਰਕਾਰਾਂ ਜੋ ਭੁਗਤ ਰਹੀਆਂ, ਤੇ ਇੱਥੋਂ ਦਾ ਪ੍ਰਸ਼ਾਸਨ ਖਾਮਖਾਹ ਦਾ ਕਿਸਾਨਾਂ ਤੇ ਦਬਾਅ ਬਣਾ ਰਿਹਾ ਹੈ। ਇੱਥੋਂ ਦੇ ਮਾਸਟਰ ਹੈ, ਇੱਥੋਂ ਦੀ ਪੁਲਿਸ ਹੈ, ਕੀ ਗੱਲ ਇਹ ਮਾਸਟਰਾਂ ਦਾ ਇਹ ਅੱਗ ਬੁਝਾਉਣ ਤੇ ਇਹਨਾਂ ਨੂੰ ਲਾਇਆ ਗਿਆ? ਇਹ ਅੱਗ ਬੁਝਾਉਣ ਦਾ ਇਹਨਾਂ ਦਾ ਮਕਸਦ ਹੈ। ਇਹਨਾਂ ਦਾ ਕੋਈ ਡਿਊਟੀ ਅੱਗ ਬੁਝਾਉਣ ਤੇ ਥੋੜ੍ਹੋ ਭਰਤੀ ਕੀਤੇ ਗਏ ਆ। ਇਹਨਾਂ ਨੂੰ ਫਿਰ ਫਾਇਰ ਬ੍ਰਿਗੇਡਾਂ 'ਚ ਰੱਖ ਲੈਂਦੇ, ਉੱਥੇ ਲਾ ਲੈਂਦੇ ਅੱਗ ਬੁਝਾਊ ਮਹਿਕਮੇ 'ਚ। ਇਹਨਾਂ ਨੇ ਬੱਚਿਆਂ ਨੂੰ ਪੜ੍ਹਾਉਣਾ, ਸਕੂਲਾਂ 'ਚ ਪੜ੍ਹਾਈ ਨਹੀਂ ਹੋ ਰਹੀ। ਇਸ ਕਰਕੇ ਜਿਹੜਾ ਇੱਥੋਂ ਦਾ ਪੁਲਿਸ ਪ੍ਰਸ਼ਾਸਨ ਹੈ, ਸ਼ਹਿਰਾਂ ਦੇ ਵਿੱਚ ਸਾਡੇ ਕਿੰਨੀਆਂ ਲੁੱਟਾਂ ਖੋਹਾਂ ਹੋ ਰਹੀਆਂ, ਵਾਰਦਾਤਾਂ ਹੋ ਰਹੀਆਂ, ਉਧਰ ਕੋਈ ਰੋਕ ਨਹੀਂ, ਇੰਨਾ ਨਸ਼ਾ ਚੱਲ ਰਿਹਾ, ਉਧਰ ਕੋਈ ਰੋਕ ਨਹੀਂ, ਉਹਨਾਂ ਨੂੰ ਅੱਗ ਤੇ ਲਾ ਰਿਹਾ। ਇਸ ਕਰਕੇ ਅਸੀਂ ਇਹੀ ਇੱਥੋਂ ਦੇ ਪ੍ਰਸ਼ਾਸਨ ਤੋਂ, ਇੱਥੋਂ ਦੀਆਂ ਸਰਕਾਰਾਂ ਤੋਂ ਮੰਗ ਕਰਦੇ ਹਾਂ ਵੀ ਜਿਹੜਾ ਕਿਸਾਨਾਂ ਦਾ ਨੁਕਸਾਨ ਹੋਇਆ ਇਹਦੀ ਭਰਪਾਈ ਕਰੇ। ਇਹ ਸਰਕਾਰ ਜ਼ਿੰਮੇਦਾਰ ਹੈ, ਇੱਥੋਂ ਦਾ ਪ੍ਰਸ਼ਾਸਨ ਜ਼ਿੰਮੇਦਾਰ ਹੈ।
11 ਵਜੇ
ਕਿਵੇਂ ਦੇਖਦੇ ਹੋ ਜੀ ਸਰਕਾਰ ਜਿਹੜੇ ਪ੍ਰਸ਼ਾਸਨ ਲਗਾਤਾਰ ਪਿੰਡਾਂ ਵਿੱਚ ਆਇਆ ਕਿ ਅੱਗ ਨਾਲ ਉਹਦੇ ਨੁਕਸਾਨ ਬਹੁਤ ਹੈ, ਤੁਹਾਨੂੰ ਕਣਕ ਬੀਜਣ ਦੀ ਕੋਈ ਦੱਸਿਆ ਗਿਆ ਕਿ ਐਂ ਬੀਜਿਓ ਐਂ ਨਾ ਬੀਜਿਓ?
ਸਾਨੂੰ ਕਿਹਾ ਗਿਆ ਵੀ ਅੱਗ ਨਾ ਲਾਓ, ਹਾਲਾਂਕਿ 14 ਕਿੱਲੇ ਮੈਂ ਹੈਪੀ ਸੀਡਰ ਨਾਲ ਬੀਜੇ ਆ। ਉਹਦੇ ਤੇ ਪਰਸੋਂ ਜਿੱਦੇ ਆਏ ਆ ਆਪਣੇ ਚੀਫ ਸਾਹਿਬ ਆਏ ਆ, ਉਹਨਾਂ ਨੂੰ ਵੀ ਆਖਿਆ, ਉਹ ਸਾਨੂੰ ਕਹਿੰਦੇ ਰਾਤ ਨੂੰ ਬੈਟਰੀਆਂ ਨਾਲ ਲੈ ਜਾਓ। ਅਸੀਂ ਇਕੱਠੇ ਹੋ ਕੇ ਰਾਤ ਨੂੰ 7-8 ਜਾਣੇ ਬੈਟਰੀਆਂ ਲੈ ਕੇ ਗਏ। ਰਾਤ ਨੂੰ ਸੈਨਿਕ ਸੁੰਡੀ ਦਾ ਹਮਲਾ ਇੰਨਾ ਉੱਤੇ ਵਾਧਾ। ਅੱਜ ਅਸੀਂ SDM ਦਾ ਦਫ਼ਤਰ ਜਾ ਰਹੇ ਹਾਂ, ਉਹਨਾਂ ਤੋਂ ਮੰਗ ਰਹੇ ਹਾਂ ਵੀ ਸਾਨੂੰ ਹੁਣ ਕੀ ਦੇ ਰਹੇ ਆ ਤੁਸੀਂ, ਸਾਡੀ ਕਣਕ ਕਿਵੇਂ ਬਚਾਈ ਜਾਵੇ, ਤੁਸੀਂ ਦੱਸੋ ਹੱਲ ਇਹਦਾ। ਸਾਨੂੰ ਉਹ ਚੀਜ਼ ਤੋਂ ਅੱਗ ਰੋਕਣ ਤੋਂ ਰੋਕਤਾ ਵੀ ਅੱਗ ਨਾ ਲਾਓ, ਵੀ ਪਰਾਲੀ ਨੂੰ ਐਂ ਮਲਟੀ ਦੂਜਾ ਸੁਪਰ ਸੀਡਰ ਨਾ ਬੀਜੋ, ਹੈਪੀ ਸੀਡਰ ਨਾ ਬੀਜੋ, ਮਲਚਰ ਨਾ ਬੀਜੋ। ਅਸੀਂ ਉਹਨਾਂ ਦੇ ਆਖੇ ਲੱਗੇ। ਐਤਕੀ ਜ਼ਿਮੀਂਦਾਰਾਂ ਨੇ ਬਹੁਤ ਘੱਟ ਅੱਗ ਲਾਈ ਜੀ, ਕੋਈ ਅਣਸਰ ਦੇ ਨਾਲ ਜੇ ਲਾਈ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਕੱਲੀ ਜਿਹੜੀ ਲੱਦ ਜਾਂ ਲੈਣਾ ਜਿਹਨੂੰ ਕਹਿੰਦੇ ਆ, ਲੈਣਾ ਨੂੰ ਅੱਗ ਲਾਉਣ ਦਿੱਤੀ ਜਾਵੇ, ਉਹਦੇ ਨਾਲ ਸੁੰਡੀ ਦੇ ਆਂਡੇ ਮਰ ਜਾਂਦੇ ਆ। ਸਾਡੀ ਬਿਜਾਈ ਹੈਪੀ ਸੀਡਰ ਨਾਲ ਵੀ ਹੋ ਸਕਦੀ ਹੈ, ਸੁਪਰ ਸੀਡਰ ਨਾਲ ਵੀ ਹੋ ਸਕਦੀ ਹੈ, ਜ਼ੀਰੋ ਟਨ ਨਾਲ ਵੀ ਹੋ ਸਕਦੀ ਆ। ਵੀ ਰੀਪਰ ਤੇ ਰੋਕ ਲੱਗੀ ਜਾਵੇ, ਸਾਡੀ ਬਿਜਾਈ ਬਸ ਇਹ ਚੀਜ਼ਾਂ ਨਾ ਹੋ ਜੇ।
ਕੋਈ ਹੱਲ ਕੱਢਿਆ ਗਿਆ ਪ੍ਰਸ਼ਾਸਨ ਵੱਲੋਂ ਕਿ ਹੁਣ ਇਹਦਾ ਕੀ ਹੱਲ ਹੈ?
ਕੋਈ ਨਹੀਂ ਹੱਲ। ਜਿਹੜਾ ਨੁਕਸਾਨ ਜ਼ਿਮੀਂਦਾਰ ਦਾ, ਪਰਸੋਂ ਆਏ ਚੀਫ ਸਾਹਿਬ ਆਏ ਸੀਗੇ, ਬਲਾਕ ਅਫਸਰ ਆਏ ਸਾਡੇ ਗੁਰਪ੍ਰੀਤ ਜੀ ਕੋਟਕਪੂਰਾ, ਉਹਨਾਂ ਨੇ ਉਹਨਾਂ ਨੂੰ ਮੰਨ ਲਾ ਆਪਦੇ ਤੌਰ ਤੇ ਸ਼ਾਇਦ 3 ਗੱਟੇ DAP ਦੇ ਤੇ 6 ਗੱਟੇ ਕਣਕ ਦੇ ਦਿੱਤੇ ਆ। ਉਹ ਅੱਜ ਕਿਸਾਨ ਅੱਗ ਲਾ ਕੇ ਦੁਬਾਰੇ ਅੱਜ ਬੀਜ ਰਿਹਾ, ਹੁਣੇ ਜਾ ਕੇ ਖੇਤ ਜਾ ਕੇ ਦੇਖੋ, ਹੁਣ ਇਸ ਟਾਈਮ ਤੇ ਬੀਜੀ ਜਾਂਦਾ।
ਔਸਤਨ ਇੱਕ ਕਿੱਲੇ ਦਾ ਕਿੰਨਾ ਖਰਚਾ ਪੈ ਗਿਆ ਕਿਸਾਨ ਨੁਕਸਾਨ?
ਖਰਚਾ ਤਾਂ ਉਹਦਾ ਵਿਚਾਰੇ ਦਾ, ਉਹਨੇ ਬਿਜਾਈ ਵੀ ਵਿਚਾਰੇ ਨੇ ਕਿਰਾਏ ਤੇ ਕੀਤੀ ਸੀ, ਅੱਜ ਫੇਰ ਬੰਦਾ ਕਿਰਾਏ ਤੇ ਕਰਾ ਰਿਹਾ ਉਹ, ਪਰ ਸਾਡੇ ਉਹਦਾ ਹੋ ਗਿਆ ਘੱਟੋ ਘੱਟ 300-350 ਕਿੱਲਾ ਸਾਡੇ ਸੁਪਰ ਸੀਡਰ ਨੇ, ਹੈਪੀ ਸੀਡਰ ਨੇ ਜਾਂ ਮਲਚਿੰਗ ਨੇ ਲੋਕਾਂ ਨੇ ਬੀਜੀ। ਲੋਕ ਸਾਡੇ ਬਹੁਤ ਬਦਲ ਗਏ, ਜ਼ਿਆਦੇ ਬਦਲੇ ਲੋਕਾਂ ਨੇ ਵਿਚਾਰਿਆਂ ਨੇ, ਕਿਸੇ ਨੇ ਗੱਟਾਂ ਚਕਾਈਆਂ ਵੀ ਅੱਗ ਤੋਂ ਅਸੀਂ ਬਚ ਸਕੀਏ, ਬਚੇ ਵੀ। ਪਰ ਜੇ ਅੱਜ ਅਸੀਂ ਅੱਗ ਤੋਂ ਤਾਂ ਬਚੇ ਹਾਂ, ਅੱਗ ਤੋਂ ਬਚੇ ਹਾਂ, ਪੁਲਿਸ ਤੋਂ ਬਚੇ ਹਾਂ ਅਸੀਂ, ਪਰ ਅੱਜ ਸਾਨੂੰ ਸੁੰਡੀ ਰਾਤ ਨੂੰ ਖਾਂਦੀ ਆ। ਉਹ ਕਹਿੰਦੇ ਰਾਤ ਨੂੰ ਸਪਰੇਆਂ ਕਰੋ, ਰਾਤ ਨੂੰ ਸਪਰੇਆਂ ਦੱਸੋ ਅਸੀਂ ਦਿਨੇ ਵੀ ਖੇਤਾਂ ਦਾ ਕੰਮ ਕਰਨੇ ਆ ਤੇ ਰਾਤ ਨੂੰ ਜਾ ਕੇ ਹੁਣ ਸਪਰੇਅ ਹੁੰਦੀ ਆ, ਸੈਨਿਕ ਸੁੰਡੀ ਪੈ ਗਈ ਆ ਵੀ ਰਾਤ ਨੂੰ ਸਪਰੇਅ ਕਰੋ। ਹੁਣ ਤੁਸੀਂ ਅਸੀਂ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਹਾਂ 11 ਵਜੇ ਵੀ ਸਾਡਾ ਹੱਲ ਤੁਸੀਂ ਕਰਨਾ। ਹੁਣ ਅਸੀਂ ਤੁਹਾਡੇ ਮਗਰ ਲੱਗੇ ਵੀ ਅਸੀਂ ਅੱਗਾਂ ਨਹੀਂ ਲਾਈਆਂ, ਪਰ ਅੱਜ ਜੇ ਸਾਡੀ ਵੇਖੋ, ਅੱਜ ਸਾਡੀ ਕੋਈ ਸੁਣੂ ਜਾਂ ਨਾ ਸੁਣੂ, ਇਹ ਉਦੋਂ ਬਾਅਦ ਦੀ ਗੱਲ ਆ, ਕੱਲ੍ਹ ਤੋਂ ਅਸੀਂ ਤੁਹਾਨੂੰ ਦੁਬਾਰੇ ਦੱਸਾਂਗੇ।
ਬਿਲਕੁਲ। ਬਾਪੂ ਜੀ, ਕਿੰਨਾ ਖਰਚਾ ਪੈ ਜਾਂਦਾ ਇੱਕ ਜ਼ਿਮੀਂਦਾਰ ਨੂੰ ਕਿੱਲੇ ਦਾ?
ਖਰਚਾ ਤਾਂ ਕਿੱਲੇ ਦਾ 6-7 ਹਜ਼ਾਰ ਰੁਪਏ ਪਹਿਲਾਂ, ਤੇ ਅੱਜ ਵੀ ਪਈ ਜਾਂਦਾ।
6-7 ਹਜ਼ਾਰ ਪੈ ਜਾਂਦਾ।
ਹੁਣ ਸਾਰਾ ਕੋਈ ਮੰਗ ਮਾਰੋ, ਕੋਈ ਟਾਇਰ ਮੇਰਾ ਗਿਆ ਹੈਗਾ, ਦੇ ਦੇ ਜੋ ਮਰਜ਼ੀ ਦੇ ਦੇ।
ਹਾਂ, ਇਹਨੇ ਪਿੰਡ ਤੌਰ ਤੇ ਮਦਦ ਕੀਤੀ ਜਾਵੇ,
ਇੱਕ ਪਿੰਡ ਉਹਦੇ ਮਦਦ ਕਰੀ, 6-7 ਮੁੰਡੇ ਗਏ ਪਿੰਡੋਂ। ਕੱਲ੍ਹ ਮੈਂ ਅੱਗ ਲਵਾ ਕੇ ਆਇਆ, ਉਹਦੇ ਵੀ ਮੈਂ ਕਿਹਾ ਹੁਣ ਤੁਸੀਂ ਜਾ ਕੇ ਮੌਕਾ ਵੇਖੋ, ਸਾਡੀਆਂ ਗੱਲਾਂ ਨਾ ਰਹੋ ਇੱਥੇ, ਜਾੜੋ ਖੇਤ ਜਾੜੋ।
ਪਰ ਐਂ ਕਿੰਨੀ ਕੁ ਆਪਾਂ ਮਦਦ ਕਰਾਂਗੇ ਨਾ, ਸਰਕਾਰ ਵੱਲੋਂ ਕੋਈ ਆਈ ਮਦਦ?
ਸਰਕਾਰ ਵੱਲੋਂ ਕੋਈ ਮਦਦ ਨਹੀਂ ਆਈ, ਨਾ ਨਾ ਕੋਈ ਨਹੀਂ ਆਈ ਹੈਗੀ।
ਕੋਈ ਨਹੀਂ ਆਈ।
ਆਪਦੇ ਤੌਰ ਤੇ ਮੁਲਾਜ਼ਮ ਨੇ ਦਿੱਤੀ ਜਿੰਨੀ ਕੁ ਦਿੱਤੀ ਆ ਮੁਲਾਜ਼ਮ
ਮੈਂ ਤਿੰਨ ਕੁ ਗੱਟੇ ਰੇਹ ਦੇ ਦਿੱਤੇ ਆ ਤੇ ਕੋਈ ਕਣਕ ਦਿੱਤੀ ਆ, ਆਪ ਚੀਫ ਸਾਹਿਬ ਆਪ ਕਹੇ ਗਿਆ, ਉਨੀ ਕੁ ਮਦਦ ਮਿਲੀ ਆ, ਹੋਰ ਕੋਈ ਨਹੀਂ ਮਿਲੀ।
ਮਿਲੀ ਹੈ।
ਜਿਵੇਂ ਆਮ ਤੌਰ ਤੇ ਦੇਖਿਆ ਕਿ ਪਰਾਲੀ ਦਾ ਪਰਚਾ 5 ਮਿੰਟ ਲਾਉਂਦਾ ਕੱਟਣ ਦੇ ਲਈ, ਹੁਣ ਕੀ ਪ੍ਰਸ਼ਾਸਨ ਪਹੁੰਚਿਆ ਮਦਦ ਲੈ ਕਿਸੇ ਲਈ?
ਨਾ ਜੀ, ਕੋਈ ਨਹੀਂ ਆਇਆ। ਪਰਾਲੀ ਦਾ ਜਦੋਂ ਅੱਗ ਲੱਗ ਜਾਂਦੀ ਹੈ, ਉਹ ਤਾਂ ਸਣੇ ਸਕੂਲ ਚੋਂ ਮਾਸਟਰ ਵੀ ਪੜ੍ਹਾਈ ਛੱਡ ਕੇ ਬੱਚਿਆਂ ਦੀ ਖੇਤਾਂ 'ਚ ਪਹੁੰਚ ਜਾਂਦੇ ਆ, ਤੇ ਹੁਣ ਕੋਈ ਪ੍ਰਸ਼ਾਸਨ ਨਹੀਂ ਇੱਥੇ ਪਹੁੰਚਿਆ ਵੀ ਕਣਕ ਨਹੀਂ ਉਗਰੀ, ਚਾਹੇ ਵੀ ਇਹਦਾ ਨੁਕਸਾਨ ਹੋਇਆ ਜ਼ਿਮੀਂਦਾਰ ਦਾ, ਇਸ ਕਰਕੇ ਕੋਈ ਨਹੀਂ ਆਇਆ। ਜਦੋਂ ਅੱਗ ਦਾ ਕੋਈ ਧੂੰਆਂ ਦਿਖ ਜਾਂਦਾ ਉਦੋਂ ਇਹ ਭੱਜਦੇ ਆ। ਸਾਡੇ ਸਕੂਲ 'ਚ ਬੱਚਿਆਂ ਦੀ ਪੜ੍ਹਾਈ ਨਹੀਂ ਹੁੰਦੀ ਜੀ, ਜਿੱਦਾਂ ਦੀ ਅੱਗ ਲਾਉਣੀ ਹੋਈ ਹੈ। ਇਹ ਸਾਰੇ ਮਾਸਟਰ ਵੀ ਇਹਨਾਂ ਨੇ ਡਿਊਟੀ ਇੱਥੇ ਲਾਤੀ ਹੈ, ਸਾਰਿਆਂ ਦੀ ਡਿਊਟੀ, ਪੁਲਿਸ ਵਾਲਿਆਂ ਦੀ ਵੀ ਕੀ, SDM ਦੀ ਕੀ, ਸਭ ਦੀ ਡਿਊਟੀ ਲਾ ਕੇ ਇਹਨਾਂ ਨੇ ਜ਼ਿਮੀਂਦਾਰ ਮਗਰ ਪਏ ਆ ਵੀ ਇਹਨਾਂ ਨੂੰ ਅੱਗ ਨਾ ਲਾਉਣ ਦਿਓ। ਕਿਉਂ ਝੋਨੇ ਦਾ ਵੀ ਬੁਰਾ ਹਾਲ ਸੀ, ਝੋਨਾ ਨਹੀਂ ਸਾਡਾ ਵਿਕਿਆ। ਹਫ਼ਤਾ ਹਫ਼ਤਾ ਬਹਿ ਕੇ ਅਸੀਂ ਕਾਟ ਦੇ ਕੇ ਫਿਰ ਵੀ 5-5 ਕਿੱਲੋ ਫਿਰ ਝੋਨਾ ਮਗਰੋਂ ਲਾਇਆ ਅਸੀਂ, ਐਤਕੀ ਕੋਈ ਵੇਚਿਆ ਨਹੀਂਗਾ। ਇਸ ਕਰਕੇ ਭਰਾ ਜੱਟ ਜ਼ਿਮੀਂਦਾਰ ਤਾਂ ਜਿੰਨੇ ਵੀ ਆ, ਕਿਉਂ DAP ਵੀ ਨਹੀਂ ਮਿਲਦੀ। ਹੁਣ DAP ਸਾਡੇ ਉਹ ਘਰਾਂ ਦਾ ਹੀ ਆ ਮੁੰਡਾ ਜੋ ਜਿਸ ਦੇ 5-6 ਕਿੱਲੇ ਬੀਜੇ ਸੀ ਹੈਪੀ ਸੀਡਰ ਨਾਲ, ਉਹ ਸੁੰਡੀ ਪੈ ਗਈ, ਉਹ ਸਾਰੀ ਕਣਕ ਖਾ ਲਈ ਆ। ਹੁਣ ਖੇਤ 'ਚ ਗਏ ਵੀ ਆ ਵੇਖਣ ਤੇ ਉਹ ਸਾਰੀ ਦੌਗਾਂ ਵਿੱਚ ਖੜੀਆਂ ਕਣਕ ਦੀਆਂ ਜਿਹੜੀਆਂ ਸੀ, ਉਹਨੇ ਹੁਣ ਹਾਰ ਕੇ ਅੱਗ ਲਾਈ ਆ। ਉਹ 15-20 ਦਿਨ ਲੇਟ ਹੋ ਗਈ ਆ। ਹੁਣ ਪਾਣੀ ਲਾਊਗਾ, ਦੂਰੀ ਹਾਰ ਵੇਚੂਗਾ, ਗਾਹਾਂ ਮੱਗਰ ਪੋਹ 'ਚ ਬੀਜੀ ਜਾਣੀ ਗਾਹਾਂ। ਇਸ ਕਰਕੇ ਕਣਕ ਵੀ ਨਹੀਂ ਹੋਣੀ, ਝੋਨਾ ਵੀ ਨਹੀਂ ਹੋਣ ਦਿੱਤਾ। ਇਹ ਸਰਕਾਰਾਂ ਤਾਂ ਮਗਰ ਪਈਆਂ ਕਿਸਾਨ ਦੇ। ਤੇ ਕਿਉਂ ਬੱਚਿਆਂ ਨੂੰ ਜੋ ਕੋਈ ਨਸ਼ਾ ਇੱਥੇ ਜੈਤੋ ਸ਼ਰੇਆਮ ਸਾਡੇ ਨਸ਼ਾ ਚੱਲੀ ਜਾਂਦਾ, ਉਹ ਨਸ਼ੇ ਵਾਲੇ ਪਾਸੇ ਕੋਈ ਨਹੀਂ ਆਉਂਦਾ, ਉਧਰੋਂ ਪੈਸਾ ਬਣਦਾ ਇਹਨਾਂ ਨੂੰ। ਕਿਉਂ ਨਸ਼ੇ 'ਚੋਂ ਪੈਸਾ ਬਣਦਾ ਸਰਕਾਰਾਂ ਨੂੰ, ਉਹ ਨਸ਼ਾ ਕੋਈ ਨਹੀਂ ਰੋਕਦਾ ਵੀ ਨਸ਼ਾ ਰੋਕੋ, ਬੱਚੇ ਬਹੁਤ ਨੁਕਸਾਨ ਹੋਈ ਜਾਂਦਾ। ਇਸ ਕਰਕੇ ਭਰਾਵੋ ਸਾਰਾ ਸਾਨੂੰ ਤਾਂ ਬੁਰਾ ਹਾਲ ਕਰਤਾ ਜ਼ਿਮੀਂਦਾਰ ਦਾ ਇਹਨਾਂ ਨੇ। ਇਹ ਕਿਉਂ ਹੁਣ ਝੋਨਾ ਨਹੀਂ ਹੋਇਆ, ਨਾ ਹੀ ਹੁਣ ਕਣਕ ਹੋਣੀ ਹੈ।
ਜਿਵੇਂ ਸਰਕਾਰ ਕਹਿੰਦੀ ਹੈ, ਮੁੱਖ ਮੰਤਰੀ ਕਹਿੰਦੇ ਮੈਂ ਕਿਸਾਨਾਂ ਦਾ ਮੁੰਡਾ, ਐਡੇ ਐਡੇ ਅਫਸਰ ਬੈਠੇ, ਐਡੇ ਐਡੇ ਡਾਕਟਰ ਬੈਠੇ, ਪਰ ਉਹ ਕਰ ਕੀ ਰਹੇ ਜੀ? ਉਹਨਾਂ ਨੂੰ ਪਤਾ ਨਹੀਂ ਕੁਝ।
ਕੁਛ ਨਹੀਂ ਜੀ, ਕੋਈ ਬਿਆਨ ਹੀ ਨਹੀਂ ਆਇਆ ਝੋਨੇ ਬਾਰੇ ਤਾਂ, ਸਰਕਾਰ ਦਾ ਕੋਈ ਬਿਆਨ ਨਹੀਂ ਆਇਆ ਵੀ ਭਾਈ ਅਸੀਂ ਚੱਕਾਂਗੇ ਚਾਹੇ ਨਾ ਚੱਕਾਂਗੇ। ਤੇ ਉਹ ਬਾਅਦ ਚ ਹੁਣ ਜਿਹੜਾ ਹੁਣ ਕਣਕ ਦਾ ਨੁਕਸਾਨ ਹੋ ਜਾਂਦਾ, ਇਹਦੇ ਬਾਰੇ ਵੀ ਕੋਈ ਪ੍ਰਸ਼ਾਸਨ ਨਹੀਂ ਆਖ ਛੱਡਿਆ ਵੀ ਪ੍ਰਸ਼ਾਸਨ ਨੇ ਕੋਈ ਕਣਕ ਦਾ ਕਹਿਦਾ।
ਜੀ ਹਾਂਜੀ ਹਾਂਜੀ ਬਾਈ।
ਹਾਂ।
ਦੱਸੋ ਕੀ
ਬਾਈ ਜੀ, ਇਹ ਸਾਰੇ ਸਾਡੇ ਮੰਨ ਲਓ ਵੀ ਯੂਨੀਅਨ ਦੇ ਆਗੂਆਂ ਨੇ, ਪਿੰਡ ਦੇ ਬੰਦਿਆਂ ਨੇ, ਮੋਹਤਬਾਰਾਂ ਨੇ ਸਾਰਾ ਤੁਹਾਨੂੰ ਦੱਸਤਾ ਵੀ ਕੀ ਹਾਲਾਤ ਹੈ। CRM ਜਿਹੜੀਆਂ ਆਪਣੀਆਂ ਮਸ਼ੀਨਰੀ ਹੈ ਕ੍ਰੌਪ ਰੈਜ਼ੀਡਿਊ ਮੈਨੇਜਮੈਂਟ ਦੀ, ਸਾਰੇ ਸਾਡੇ ਜ਼ਿਮੀਂਦਾਰਾਂ ਨੇ ਯੂਜ਼ ਕਰੀ ਹੈ। 70% ਤੋਂ ਉੱਪਰ ਸਾਡੇ ਕਿਸਾਨਾਂ ਨੇ ਅੱਗ ਨਹੀਂ ਲਾਈ। ਜਿਹੜਿਆਂ ਨੇ ਲਾਈ ਸੀ ਚਲੋ ਵੀ ਉਹਨਾਂ ਨੇ ਵੀ ਇਕੱਲੀਆਂ ਲਾਈਨਾਂ ਬਾਲੀਆਂ ਤੇ ਉਹਨਾਂ ਦੇ ਵਾਹਣਾਂ 'ਚ ਹਜੇ ਸੁੰਡੀ ਨਹੀਂ ਹੈਗੀ ਸਾਰਿਆਂ ਦੇ ਵਿੱਚ। ਜਿਹੜੇ ਹੁਣ ਕੱਲ੍ਹ ਇੱਕ ਗੁਰਪ੍ਰੇਮ ਬਾਈ ਦੀ ਗੱਲ ਕਰ ਰਹੇ ਆ, 7 ਏਕੜ ਦੇ ਕਰੀਬ ਜਿਨ੍ਹਾਂ ਦੀ ਮੰਨ ਲਓ ਵੀ ਕਣਕ ਸੁੰਡੀ ਨੇ ਸਾਰੀ ਖਾ ਲਈ, ਉਹ ਹੈਪੀ ਸੀਡਰ ਨਾਲ ਬੀਜੀ ਸੀ। ਹੈਪੀ ਸੀਡਰ ਨੂੰ ਸਰਕਾਰ ਤਾਂ ਆਪਣੇ ਜਿਹੜੇ ਵੀ ਸਰਕਾਰੀ ਨੁਮਾਇੰਦੇ ਆ ਸਾਰੇ ਚੰਗਾ ਕਹਿ ਰਹੇ ਆ, ਠੀਕ ਹੈ ਜੀ। ਹੈਪੀ ਸੀਡਰ ਨਾਲ ਕਣਕ ਬੀਜੀ ਸੀ, ਉਹਦੇ 'ਚ ਪਿਛਲੀ ਵਾਰੀ ਬਹੁਤ ਘੱਟ ਸੁੰਡੀ ਸੀ, ਇਸ ਵਾਰ ਉਹਦੇ ਸਾਰੇ ਹੀ ਤਬਾਹ ਹੋ ਗਈ। ਉਹਦੇ 'ਚ ਹੁਣ ਅਸੀਂ ਪ੍ਰਸ਼ਾਸਨ ਨੂੰ ਇਹ ਕਹਿ ਰਹੇ ਹਾਂ ਵੀ ਪਹਿਲਾਂ ਹੀ ਸਾਡੇ ਜਿਵੇਂ DAP ਦੀ ਸ਼ਾਰਟੇਜ ਆਈ, ਯੂਰੀਆ ਦੀ ਸ਼ਾਰਟੇਜ ਆ, ਉਹਦੇ 'ਚ ਹੁਣ ਜਿਹੜਾ ਜ਼ਿਮੀਂਦਾਰ ਆ ਉਹਨੂੰ ਅਸੀਂ ਇਹਨੇ ਜਿਵੇਂ ਸਾਡੇ ਪਿੰਡ ਅਫੈਕਟਡ ਹੋ ਰਿਹਾ, ਸਾਨੂੰ DAP ਸੁਸਾਇਟੀਆਂ ਦੇ ਵਿੱਚ, ਮੈਂ ਸੁਸਾਇਟੀ ਦੇ ਵਿੱਚ ਵੀ ਪ੍ਰਾਈਵੇਟ ਮੁਲਾਜ਼ਮ ਹੈ, ਸੁਸਾਇਟੀਆਂ ਦੇ ਵਿੱਚ DAP ਉਪਲਬਧ ਕਰਾਈ ਜਾਵੇ, ਇੱਕ ਤਾਂ ਯੂਰੀਆ ਉਪਲਬਧ ਕਰਾਈ ਜਾਵੇ, ਜਿਹਦੇ ਨਾਲ ਹੁਣ ਨੁਕਸਾਨ ਤਾਂ ਜ਼ਿਮੀਂਦਾਰ ਦਾ ਹੋ ਹੀ ਰਿਹਾ ਵੀ ਉਹ ਭਰਪਾਈ ਕਰਨਗੇ, ਜੇ ਰੇਹ ਹੋਊ ਤਾਂ ਬੀਜਣਗੇ। ਉਹ ਬੰਦੇ ਨੇ ਹੈਪੀ ਸੀਡਰ ਦਾ ਅਸੀਂ ਮੁਆਇਨਾ ਕਰਾਤਾ, ਜ਼ਿਲ੍ਹੇ ਦੇ ਅਫਸਰ ਆ ਗਏ, ਬਲਾਕ ਦੇ ਆ ਗਏ, ਉਹਨਾਂ ਨੇ ਦੇਖ ਕੇ ਉਹਨੂੰ ਇਹੀ ਰਾਏ ਦਿੱਤੀ ਵੀ ਅੱਗ ਲਾ ਲਾ ਬਾਈ, ਰੇਹ ਵੀ ਉਹਨੂੰ ਕੁਛ ਉਪਲਬਧ ਕਰਾਈ, ਬੀਜ ਵੀ ਲਾਇਆ, ਉਹਦੇ ਕਰਕੇ ਉਹ ਅੱਜ ਬੀਜ ਰਿਹਾ ਦੁਬਾਰਾ। ਖਰਚਾ ਉਹਨੂੰ
ਪਰ ਹੁਣ ਪ੍ਰਸ਼ਾਸਨ ਖੁਦ ਕਹਿ ਰਿਹਾ ਕਿ ਅੱਗ ਲਾ ਲਓ।
ਆਖਿਆ ਫਿਰ ਉਹ ਤਾਂ ਹੀ ਉਹਦਾ ਹੱਲ ਹੀ ਨਹੀਂ ਜੀ, ਉਹਨੇ ਤਾਂ ਚਲੋ ਬੀਜ ਲਈ।
ਪ੍ਰਸ਼ਾਸਨ ਸਿੱਧੇ ਮੂੰਹ ਨਾਲ ਨਹੀਂ ਕਹਿ ਰਿਹਾ ਸੀ, ਕਹਿੰਦੇ ਪਰਾਲੀ ਟਾਲ ਦਿਓ।
ਜਿਹੜੀ ਮੇਨ ਗੱਲ ਹੈ ਨਾ ਵੀ ਉਹ ਤਾਂ ਹੈਪੀ ਸੀਡਰ ਨਾਲ ਬੀਜੀ ਸੀ, ਉਹਨੂੰ ਅੱਗ ਲੱਗ ਗਈ, ਚਲੋ ਉਹਨੇ ਤੇਲ ਪਾਇਆ ਉਹਦੇ ਤੇ, ਕਿਵੇਂ ਗਾਇਆ ਉਹਨੂੰ ਬਾਲ ਲਈ। ਜਿਹੜੀ ਸੁਪਰ ਸੀਡਰ ਨਾਲ ਬੀਜੀ ਉਹਦਾ ਕੀ ਹੱਲ ਹੋਊ? ਉਹ ਤਾਂ ਵਿੱਚੇ ਵਾਹੁਣੀ ਪਊ ਨਾ ਜੀ। ਸੁਪਰ ਸੀਡਰ ਵਾਲੀ ਦੇ ਤਾਂ ਵਿੱਚ ਜਦੋਂ ਪਰਾਲੀ ਅੰਦਰ ਮਿੱਟੀ 'ਚ ਮਿਕਸ ਹੋ ਗਈ, ਉਹਦਾ ਕੋਈ ਹੱਲ ਨਹੀਂ। ਜਦੋਂ ਸੁੰਡੀ ਸਾਰੀ ਖਾ ਜੂਗੀ, ਉਹਨੂੰ ਤਾਂ ਦੁਬਾਰਾ ਹੀ ਸਾਰੇ ਤੋਂ ਸ਼ੁਰੂ ਤੋਂ ਲੈ ਕੇ ਉਹ ਕੰਮ ਸਾਰਾ ਕਰਨਾ ਪਊ। ਉਹਦੇ 'ਚ ਅਸੀਂ ਇਹਨੇ ਵੀ ਰੇਹ ਮੇਨ ਮੁੱਦਾ ਇਹ ਤੋਂ ਬਾਅਦ ਜਿਹੜਾ ਆਊਗਾ, ਰੇਹ ਦੀ ਸ਼ਾਰਟੇਜ ਪਹਿਲਾਂ ਹੀ ਹੈ। ਸਰਕਾਰ ਨੂੰ ਵੀ ਬੇਨਤੀ ਹੈ ਵੀ ਇਸ ਪੱਖ ਪਾਸੇ ਧਿਆਨ ਪਹਿਲਾਂ ਦਿੱਤਾ ਜਾਵੇ ਵੀ ਰੇਹ ਪਿੰਡ ਦੀਆਂ ਸੁਸਾਇਟੀਆਂ ਦੇ ਵਿੱਚ ਵੱਧ ਤੋਂ ਵੱਧ ਹੁਣ ਉਪਲਬਧ ਕਰਾਈ ਜਾਵੇ, ਰੇਹ ਦੀ ਲੋੜ ਪੈਣੀ ਹੈ। ਬਾਕੀ ਜਿੰਨਾ ਵੀ ਕੋਈ ਇਨਸੈਂਟਿਵ ਕੀ ਸਰਕਾਰ ਦੇ ਸਕਦੀ ਹੈ ਉਹ ਦੇਵੇ ਜ਼ਿਮੀਂਦਾਰਾਂ ਨੂੰ, ਜਿਹਦੇ ਨਾਲ ਉਹਨਾਂ ਦਾ ਮਾੜਾ ਮੋਟਾ ਹੱਲ ਹੋਵੇ। ਪਹਿਲਾਂ ਹੀ ਝੋਨੇ 'ਚ ਜ਼ਿਮੀਂਦਾਰ ਬਹੁਤ ਰਗੜਿਆ ਗਿਆ ਵਿਚਾਰਾ, ਤੇ ਹੁਣ ਅਸੀਂ ਇਹੀ ਮੰਗ ਕਰਦੇ ਵੀ ਰੇਹ ਤੇ ਬੀਜ ਦੀ ਵੀ ਆਪਣੇ ਖੇਤੀਬਾੜੀ ਮਹਿਕਮੇ ਨੂੰ ਅਪੀਲ ਹੈ ਵੀ ਚੀਫ ਸਾਹਿਬ ਨੂੰ ਭਾਈ ਮੁਆਇਨੇ ਕਰਾਓ। ਜਿਹੜੇ ਹੁਣ ਅਫਸਰ ਤੁਸੀਂ ਅੱਗ ਤੇ ਲਾ ਰੱਖੇ ਸੀ ਵੀ ਭਾਈ ਅੱਗ ਨਹੀਂ ਲੱਗਣ ਦੇਣੀ, ਉਹਨਾਂ ਅਫਸਰਾਂ ਨੂੰ ਹੁਣ ਤੁਸੀਂ ਆਪਦੇ ਖੇਤੀਬਾੜੀ ਮਹਿਕਮੇ ਦੇ ਖਾਸ ਕਰਕੇ ਡਿਊਟੀਆਂ ਲਾਓ ਵੀ ਪਿੰਡਾਂ 'ਚੋਂ ADO ਹੋ ਗਏ, ਹੋਰ ਹੋ ਗਏ, ਮੁਆਇਨੇ ਕਰੋ ਕਿੰਨੀ ਕਿੰਨੀ ਮੰਨ ਲਓ ਫਸਲ ਖਰਾਬ ਹੋ ਰਹੀ ਹੈ, ਉਹਨਾਂ ਦਾ ਉਹਨਾਂ ਬਣਦਾ ਬੀਜ ਤਾਂ ਦਿੱਤਾ ਜਾਵੇ। ਰੇਹ ਸੁਸਾਇਟੀਆਂ 'ਚ ਉਪਲਬਧ ਕਰਾ ਲਓ, ਜ਼ਿਮੀਂਦਾਰ ਕੋਈ ਨਹੀਂ ਫਿਰ ਵੀ ਲੈ ਲੂ, ਪਰ ਬੀਜ ਦਾ ਖਰਚਾ ਵੀ ਮੇਨ ਵੱਧ ਪੈਂਦਾ। ਬੀਜ ਹੁਣ ਮੰਨ ਲਓ 3000 ਤੋਂ ਉੱਪਰ ਤਾਂ ਕਣਕ ਹੋਈ ਪਈ ਹੈ, ਕਿੱਥੋਂ ਜ਼ਿਮੀਂਦਾਰ ਬੀਜੂਗਾ ਲੈ ਕੇ ਬਈ ਉਹ ਉਹਨਾਂ ਨੂੰ। ਬਾਕੀ ਜਿਵੇਂ ਹੁਣ ਬੇਲਰ ਵਗੈਰਾ ਦੇ ਖਰਚੇ ਆ, ਸਾਰੇ ਉਹੀ ਹੈ।
ਸਪਰੇਆਂ ਦੇ ਵੱਖਰੇ ਪੈ ਗਏ ਆ, ਦੁਬਾਰੇ ਕਰਨੇ ਪੈਣੇ।
ਸਪਰੇਅ ਹੁਣ ਕਹੀ ਜਾਂਦੇ ਜੀ, ਦੱਸੋ ਜ਼ਿਮੀਂਦਾਰ ਕਣਕ ਬੀਜੂ ਕਿ ਸਪਰੇਅ ਕਰੂ ਰਾਤ ਨੂੰ ਜਾ ਕੇ ਉਹਦੇ ਤੇ? ਕਹਿੰਦੇ ਸੈਨਿਕ ਸੁੰਡੀ ਹੈ, ਫਲਾਨੀ ਸੁੰਡੀ ਹੈ। ਹੁਣ ਤਾਂ ਆਪਾਂ ਕਹਿ ਰਹੇ ਹਾਂ, ਪਰ ਉਹਦਾ ਬਦਲ ਦਿਓ, ਹੱਲ ਦਿਓ ਕੋਈ। 26 ਝੋਨਾ ਸੀ, ਉਹ ਸਾਰਾ ਰੋਲ ਤਾਂ ਜ਼ਿਮੀਂਦਾਰ ਨੇ ਕਿੰਨਾ ਪੈਦਾ ਕਰਕੇ ਦਿੱਤਾ ਐਤਕੀ, ਕੋਈ ਉਹਦਾ ਉਹ ਨਹੀਂ ਹੋਇਆ। ਉਹ ਚੀਜ਼ ਹੈ ਵੀ ਉਹਨਾਂ ਗਾਂਹ ਵਾਲੀ ਚੀਜ਼ ਦਾ ਹੁਣ ਆਪਾਂ ਪਹਿਲਾਂ ਹੱਲ ਕਰੀਏ, ਰੇਹ ਦਾ ਤੇ ਬੀਜ ਦਾ। ਮੇਨ ਮੁੱਦਾ ਇਹ ਹੈ ਸਾਡਾ ਵੀ ਬੀਜ ਵੀ ਦਿਓ ਜ਼ਿਮੀਂਦਾਰਾਂ ਨੂੰ। ਅਸੀਂ ਨਹੀਂ ਆਂਦੇ ਵੀ ਐਵੇਂ ਉਹ ਕਰ ਲਓ, ਮੁਆਇਨਾ ਕਰਾਓ, ਜਿੱਥੇ ਜਿਹੜੇ ਦਾ ਨੁਕਸਾਨ ਹੋਇਆ ਉਹਨਾਂ ਉਹਨੂੰ ਬੀਜ ਤੇ ਰੇਹ ਦਿੱਤਾ ਜਾਵੇ। ਇਹੀ ਸਾਡੀ ਮੰਗ ਆ। ਅੱਜ ਐਸਡੀਐਮ ਸਾਹਿਬ ਦੇ ਅਸੀਂ ਜਾ ਰਹੇ ਹਾਂ। ਉਸ ਤੋਂ ਬਾਅਦ ਜਿਵੇਂ ਵੀ ਸਾਡੀ, ਅਸੀਂ ਤਾਂ ਕਹਿੰਦੇ ਵੀ ਸਰਕਾਰ ਵਧੀਆ ਸੁਣਵਾਈ ਕਰੂ, ਵੀ ਲੋਕਾਂ ਦੀ ਸੁਣਨਗੇ ਸਾਡੀ। ਜੇ ਨਾ ਸੁਣੀ ਤਾਂ ਬਈ ਜਥੇਬੰਦੀਆਂ ਹੈਗੀਆਂ, ਅਸੀਂ ਆਪਦਾ ਸੰਘਰਸ਼ ਤਿੱਖਾ ਕਰਾਂਗੇ ਦੁਬਾਰਾ।
ਆ ਕਿੰਨੀ ਜ਼ਮੀਨ ਦੇ ਵਿੱਚ ਤੁਸੀਂ ਬੀਜੀ ਸੀ ਕਣਕ ਜੀ ਇੱਥੇ?
ਇਹ ਅਸੀਂ ਬੀਜੀ ਸੀ 7.5 ਕਿੱਲਿਆਂ 'ਚ।
ਠੀਕ ਹੈ ਜੀ। ਤੇ ਉਹਦੇ ਵਿੱਚ ਜੀ ਬਾਕੀ ਇੱਥੇ ਪਰਾਲੀ ਨੂੰ ਅੱਗ ਲਾਈ ਨਹੀਂ ਸੀ ਪਹਿਲਾਂ?
1.5 ਕਿੱਲਾ ਪਿੰਡ ਕੋਲੇ, ਬਾਕੀ ਇੱਥੇ ਹੀ ਸਾਡੇ 6 ਕਿੱਲੇ। ਹਾਂ, ਕਿਸੇ ਵਾਣ ਨਹੀਂ ਲਾਈ, ਕਿਸੇ ਵਾਣ 'ਚ ਸਾਰਾ ਹੀ ਰੱਖਿਆ ਸੀ ਵਾਣ।
ਸਾਰਾ ਰੱਖਿਆ ਹੈਗਾ। ਤੇ ਕੀ ਹੋਇਆ ਜੀ ਇਹ ਸੁਣ
ਕਣਕ ਵਧੀਆ ਉੱਗ ਆਈ ਸੀ। ਅਸੀਂ 27 ਤਰੀਕ ਨੂੰ ਬਿਜਾਈ ਕਰੀ ਹੈ, 15 ਤਰੀਕ ਨੂੰ ਅਸੀਂ ਵੇਖ ਕੇ ਵੀ ਗਏ ਆਏ ਦੋ ਜਣੇ ਵੀ ਵਾਹਣ ਸਹੀ ਹੋ ਗਿਆ ਯਾਰ, ਹਰਾ ਠੀਕ ਹੈ।
ਜੀ?
ਅਸੀਂ ਜੋ 17 ਤਰੀਕ ਨੂੰ ਆਏ, ਉਹਦੇ ਨੂੰ ਅੱਧਾ ਖਾ ਗਈ ਸੀ 2 ਦਿਨਾਂ 'ਚ।
ਅੱਧੇ ਸੁੰਡੀ ਪੈ ਗਈ ਦੋਵਾਂ ਦਿਨਾਂ ਵਿੱਚ।
ਹਾਂ ਹਾਂ, ਉਹ ਫਿਰ ਮਹਿਕਮੇ ਨੂੰ ਇਤਲਾਹ ਕਰੀ, ਉਹ 19 ਤਰੀਕ ਨੂੰ ਆਉਂਦੇ ਆ। 19 ਨੂੰ ਜਦੋਂ ਨੂੰ ਆਏ, ਉਦੋਂ ਨੂੰ ਆਹ ਥਾਂ ਹੀ ਬਚਿਆ ਸੀ ਸਾਰਾ, 5 ਏਕੜ ਖਤਮ ਹੋ ਗਿਆ ਜੀ।
ਜੀ, 5 ਏਕੜ ਖਤਮ ਹੋ ਗਏ।
ਹਾਂ ਜੀ,
ਤੇ ਮਹਿਕਮੇ ਨੇ ਕਾਰਨ ਦੱਸਿਆ ਕੋਈ, ਕਾਰਨ ਕੀ ਹੈ ਇਹਦਾ?
ਹਾਂ, ਇਹਦਾ ਦੱਸਿਆ ਉਹਨਾਂ ਨੇ ਵੀ ਸੈਨਿਕ ਸੁੰਡੀ ਆ ਜਿਹੜੀ ਰਾਤ ਦੇ ਸਮੇਂ ਖਾਂਦੀ ਹੈ, ਦਿਨੇ ਨਹੀਂ ਮਤਲਬ ਉੱਤੇ ਆਉਂਦੀ। ਉਹ ਲੱਭ ਕੇ ਵੀ ਸਾਨੂੰ ਦਿਖਾ ਕੇ ਗਏ ਆ ਅਤੇ ਉਹਨਾਂ ਨੇ ਸਾਨੂੰ ਦਵਾਈਆਂ ਵੀ ਦੱਸੀਆਂ ਵੀ ਜਿਹੜੇ ਹੋਰ ਚੱਲ ਜ਼ਿਮੀਂਦਾਰਾਂ ਦਾ ਬਚ ਗਿਆ ਉਹ ਵਿਚਾਰੇ ਪਾ ਲੈਣ।
ਠੀਕ ਹੈ। ਹੂੰ ਹੂੰ
ਉਹਨਾਂ ਨੂੰ ਦੱਸਿਆ, ਰਾਤ ਨੂੰ ਅਸੀਂ ਚੈੱਕ ਵੀ ਕਰੀ ਆ ਕੇ ਵੀ ਹੈਗੀ ਸੁੰਡੀ ਵਾਕਈ ਸਭ ਦੇ ਹੀ ਹੈਗੀ, ਮੇਰੇ ਇਕੱਲੇ ਦੇ ਨਹੀਂ, ਦੂਜਿਆਂ ਦੇ ਵੀ ਹੈਗੀ।
ਹੂੰ ਦੂਜਿਆਂ ਦੇ ਵੀ ਹੈ।
ਉਹ ਮਤਲਬ ਹਜੇ ਹੋਣੇ ਆ, ਮੇਰੇ ਤਾਂ ਜਦ ਜ਼ਿਆਦਾ ਸੀ ਨੁਕਸਾਨ।
ਇਹ ਹੈ ਉਹਨਾਂ ਦੇ ਜਿਨ੍ਹਾਂ ਨੇ ਅੱਗ ਨਹੀਂ ਲਾਈ,
ਜਿਨ੍ਹਾਂ ਨੇ ਹੈਪੀ ਸੀਡਰ ਨਾਲ ਬੀਜੀ ਹੈ, ਹਜੇ ਉਹਨਾਂ ਦੀ ਹੈ ਕੰਪਲੇਂਟ ਜ਼ਿਆਦਾ।
ਹੈਪੀ ਸੀਡਰ। ਹੂੰ
ਸੁਪਰ ਸੀਡਰ 'ਚ ਵੀ ਆਈ ਹੈ,
ਸੁਪਰ ਸੀਡਰ, ਹਾਂ, ਜਿਹੜੇ ਪਰਾਲੀ ਵਿੱਚ ਕਰਦੇ ਆ ਕੋਸ਼ਿਸ਼ ਖਪਾਉਣ ਦੀ ਜਾਂ ਪਰਾਲੀ ਦੇ ਵਿੱਚ ਓੜੇ ਕੱਢਣ ਦੀ, ਇਹ ਪਰਾਲੀ ਦੇ ਵਿੱਚ ਹੀ ਓੜੇ ਕੱਢਦਾ ਜੀ।
ਹੂੰ ਹੂੰ ਠੀਕ ਹੈ। ਪਰ ਸਰਕਾਰ ਤਾਂ ਇਹੀ ਕਹਿੰਦੀ ਹੈ ਕਿ ਪਰਾਲੀ ਨੂੰ ਅੱਗ ਨਾ ਲਾਓ, ਵਿੱਚ ਹੀ ਮਿਲਾ ਦਿਓ।
ਇਹ ਪਹਿਲੀ ਵਾਰ ਹੋਇਆ ਜੀ, ਪਿਛਲੀ ਵਾਰ ਸਾਡੇ ਬਿਜਾਈ ਸੇ ਬਹੁਤ ਵਧੀਆ ਹੋਈ, ਫਿਰ ਐਤਕੀ ਤਾਂ ਜਮਾਂ ਹੀ ਖਤਮ ਕਰਤਾ। ਉਸੇ ਚੱਕਰ 'ਚ ਤਾਂ ਅਸੀਂ ਅੜ ਗਏ, ਪਰ ਸਾਡੇ ਕਿੱਲੇ ਤੋਂ ਅਸੀਂ 7 ਕਿੱਲਿਆਂ 'ਚ ਆ ਗਏ।
ਪਰ ਤਾਂ ਟਰਾਇਲ ਹੀ ਲਾਇਆ ਸੀ ਨਾ,
ਟਰਾਇਲ ਸਾਡੇ ਸਹੀ ਰਹਿ ਗਿਆ, ਝਾੜ ਸਹੀ ਆ ਗਿਆ, ਅਸੀਂ ਸਾਰਾ ਵਾਹਣ ਦੇਤਾ।
ਸੱਤਾਂ ਕਿੱਲਿਆਂ ਜੀ।
ਉਹ ਸਾਰਾ ਵਾਹਣ ਦੇਣ ਨਾਲ ਹੁਣ ਫਿਰ ਨੁਕਸਾਨ ਹੋ ਗਿਆ।
ਹੁਣ ਲਗਭਗ ਕਿੰਨਾ ਨੁਕਸਾਨ ਹੋ ਗਿਆ ਤੁਹਾਡਾ ਜੀ?
ਹੁਣ ਮੰਨ ਕੇ ਚੱਲੋ ਵੀ ਅਸੀਂ 5 ਕਿੱਲੇ ਤਾਂ ਦੁਬਾਰਾ ਹੀ ਬੀਜ ਰਹੇ ਹਾਂ, 1.5 ਕਿੱਲਾ ਉਹ ਰੱਖਿਆ, ਸ਼ਾਇਦ ਉਹਨੂੰ ਐਡਜਸਟ ਕਰਨ ਦੀ ਕੋਸ਼ਿਸ਼ ਕਰਦੇ ਵਿੱਚ ਬੀਜ ਦਾ ਛਿੱਟਾ ਛੁੱਟਾ ਦੇ ਕੇ ਉਹਨੂੰ।
ਠੀਕ ਹੈ ਜੀ। 5 ਕਿੱਲੇ ਜਮਾਂ ਨੁਕਸਾਨ ਹੈਗਾ।
ਹਾਂ, ਇਹਦੇ 'ਚੋਂ ਤਾਂ ਜਮਾਂ ਹੀ ਖਤਮ ਹੋ ਗਿਆ ਜੀ।
ਹੁਣ ਖਰਚਾ ਕਿੰਨਾ ਤੁਹਾਡਾ ਦੁਬਾਰਾ ਆ ਰਿਹਾ ਤੇ ਪਹਿਲਾਂ ਕਿੰਨਾ ਆਇਆ ਸੀ?
5000 ਪਹਿਲਾਂ ਲੱਗ ਗਿਆ ਸੀ ਕਿੱਲੇ ਦਾ, ਸਣੇ ਬੀਜ, ਖਾਦ, ਦਵਾਈਆਂ ਦਵਾਈਆਂ ਲਾਈਆਂ, 5 ਹੀ ਹੁਣ ਆ ਰਿਹਾ ਜੀ।
ਜੀ, 5 ਹੀ ਹੋਣਾ ਰਿਹਾ।
ਹੁਣ ਤਾਂ ਚਲੋ ਵੈਸੇ ਯੂਨੀਅਨਾਂ ਨੇ ਮੇਰੀ ਮਦਦ ਕਰੀ, ਟਰੈਕਟਰ ਟੂਟਰ ਦਿੱਤੇ ਹੁਣ ਤਾਂ ਵਿਚਾਰਿਆਂ ਨੇ, ਪਹਿਲਾਂ ਤਾਂ ਮੈਂ ਕਿਰਾਏ 'ਤੇ ਵੀ ਜਾਇਆ ਸੀ।
ਕਿਰਾਏ 'ਤੇ ਹੀ ਬਜਾਇਆ, ਕਿਰਾਏ 'ਤੇ ਹੀ ਬਜਾਇਆ ਪਿਛਲੀ ਵਾਰ।
ਕਿਰਾਏ ਤੇ ਹੀ ਸਰ।
ਹਾਂ,
ਹੁਣ ਜਿਹੜੀ ਅੱਗ ਤੁਸੀਂ ਲਾਈ ਹੋਈ ਹੈ, ਇਹ ਪ੍ਰਸ਼ਾਸਨ ਨੇ ਖੁਦ ਕਿਹਾ ਕਿ ਅੱਗ ਲਾ ਦਿਓ?
ਉਹਨਾਂ ਨੇ ਤਾਂ ਕੀ ਕਹਿਣਾ ਸੀ, ਸਾਨੂੰ ਅਗਲੀ ਫਸਲ ਚਾਹੀਦੀ ਹੈ ਜੀ।
ਬਿਲਕੁਲ।
ਹੁਣ ਫਿਰ ਅਸੀਂ ਇਹਦੇ ਤੋਂ ਜਾਂਦੇ ਹਾਂ।
ਹੂੰ
ਉਹ ਤਾਂ ਆਂਹਦੇ ਵੀ ਹੁਣ ਇਹਨੂੰ ਸਾਫ਼ ਕਰਕੇ ਆਪਦੀ ਦੁਬਾਰੇ ਬਿਜਾਈ ਕਰ ਲਾ।
ਹੂੰ
ਜੇ ਰੌਣੀ ਕਰਦੇ ਸੀ ਬਾਈ ਫਿਰ ਬਾਹਲਾ ਲੇਟ ਹੁੰਦੇ ਆ, ਫਿਰ ਜਮਾਂ ਹੀ ਝਾੜ ਨਹੀਂ ਆਉਣਾ।
ਜੀ।
ਹੁਣ ਚਲੋ ਵੇਖਦੇ ਹਾਂ, ਜੇ ਕੋਈ ਕਣੀਆਂ ਕੁਣੀਆਂ ਨਾ ਆਈ ਤਾਂ ਫਿਰ ਥੋੜ੍ਹਾ ਮੋਟਾ ਪਾਣੀ ਲਾ ਦਿਆਂਗੇ ਉੱਤੇ ਚੱਲਦੀ।
ਹੂੰ
ਉਹ ਗੱਲ ਤਾਂ ਨਹੀਂ ਬਣਨੀ ਜਿਵੇਂ ਪਹਿਲਾਂ ਵਾਲੀ ਸੀ ਜੀ।
ਬਿਲਕੁਲ। ਪਰ ਸਰਕਾਰ ਵੱਲੋਂ ਕੋਈ ਮਦਦ ਆਈ ਹੈ ਸਰਕਾਰ ਦੇ ਵੱਲੋਂ?
ਪ੍ਰਸ਼ਾਸਨ ਨੇ ਸਾਨੂੰ ਬੀਜ ਦਿੱਤਾ ਜੀ ਉੱਦੇ ਆ ਕੇ, ਜੇ ਇੰਨਾ ਜਿੰਨਾ ਵਾਹਣ ਬੀਜਦੇ ਆ ਇਹਦਾ ਬੀਜ ਦਿੱਤਾ ਉਹਨਾਂ ਨੇ ਕੋਲੋਂ, ਰੇਹ ਦਵਾਤੀ ਆ ਕਹਿ ਕੇ ਵੀ
ਹੂੰ ਜੀ।
ਸਰਕਾਰ ਵੱਲੋਂ ਕੁਛ ਨਹੀਂ
ਅੱਛਾ, ਕੋਲੋਂ ਦਿੱਤਾ ਪਰ ਅਫਸਰਾਂ ਨੇ।
ਸੋਮਵਾਰ ਤੱਕ ਦਵਾ ਦੇ। ਪ੍ਰਸ਼ਾਸਨ ਨੇ ਆਪਦੇ ਕੋਲੋਂ ਦਿੱਤਾ ਜੀ ਸਾਨੂੰ।
ਠੀਕ ਹੈ। ਪਰ ਸਰਕਾਰ ਵੱਲੋਂ ਨਹੀਂ ਹਲੇ ਪ੍ਰੋਪਰ ਕੋਈ।
ਸਰਕਾਰ ਵੱਲੋਂ ਕੁਛ ਨਹੀਂ ਆਇਆ ਜੀ।
ਹੂੰ
ਰੇਹ ਵੀ ਫੜੀ ਆ ਕੇਰਾਂ, ਆਂਹਦੇ ਆ ਵੀ ਸੋਮਵਾਰ ਤੱਕ ਦਵਾ ਦਿਆਂ ਕਿਸੇ ਸੋਸਾਇਟੀ ਤੋਂ।
ਜੀ।
ਠੀਕ ਹੈ ਜੀ।
ਹੁਣ ਸਾਰੇ ਬੰਦੇ ਡਰੀ ਜਾਂਦੇ, 70-75 ਕਿੱਲੇ ਹੋਰ ਮੇਰੇ ਪਿੰਡ ਬਜਾਂਦ ਹੋਈ ਪਈ ਆ ਇਸੇ ਤਰੀਕੇ ਨਾਲ।
ਅੱਛਾ।
ਉਹ ਸਾਰੇ ਬੰਦੇ ਡਰਦੇ ਆ ਵੀ ਯਾਰ ਜੇ ਸਾਡੇ ਵੀ ਇਹ ਹਾਲ ਹੋਇਆ ਤਾਂ ਫਿਰ ਗਾਂਹ ਕੀ ਬਣੂਗਾ।
ਤੁਹਾਡੇ ਤੋਂ ਬਿਨਾਂ ਕੀ ਹੋਰ ਕਿਹੜੇ ਪਈ ਹੈ ਸੁੰਡੀ ਆਪਣੇ ਪਿੰਡ?
ਹਾਂ ਜੀ, ਇਹਨਾਂ ਦੇ ਹੈਗੀ ਆ, ਪਰ ਅਜੇ ਨੁਕਸਾਨ ਉਸ ਲੈਵਲ ਦਾ ਹੈ ਨਹੀਂ, ਥੋੜ੍ਹਾ।
ਬਹੁਤ। ਠੀਕ ਹੈ, ਠੀਕ ਹੈ, ਪਰ ਸ਼ੁਰੂਆਤ ਹੋ ਚੁੱਕੀ ਹੈ ਆਸ
ਹਾਂ, ਸਭ ਦੇ ਅਸੀਂ ਵੇਖ ਲਈਏ, ਪ੍ਰਸ਼ਾਸਨ ਵੀ ਵੇਖ ਕੇ ਗਿਆ ਵੀ ਹੈਗੀ ਇਹਦੇ 'ਚ।
ਹੂੰ
ਸਾਨੂੰ ਕਿਹਾ ਵੀ ਹੈ ਵੀ ਤੁਸੀਂ ਦਵਾਈਆਂ ਪਾਓ ਜਦੋਂ ਪਾਣੀ ਲਾਇਆ, ਵੀ ਹੁਣ ਇਸ ਪਾ ਲਓ ਇਹਦੇ 'ਚ ਦਵਾਈ, ਨਹੀਂ ਤੁਹਾਡਾ ਵੱਡੇ ਲੈਵਲ 'ਤੇ ਨੁਕਸਾਨ ਹੋਊ।
ਹੂੰ ਠੀਕ ਹੈ।